ਗਰਮੀ ਤਾਂ ਹੈ ਹੀ ਹੈ। ਕਹਿੰਦੇ ਕਿ ਇੱਕ ਬੰਦਾ ਨਾ, ਇੱਕ ਬੰਦਾ ਸੁਰਮਾ ਵੇਚ ਰਿਹਾ ਸੀਗਾ। ਉਹ ਵੇਚਣ ਵਾਲਾ ਬਹੁਤ ਚਲਾਕ ਸੀਗਾ। ਉਹਨੇ ਦੇਖਿਆ ਇੱਥੇ ਬੰਦੇ ਹੈਗੇ ਵੀ ਚੱਲ ਇਕੱਠੇ ਕਰ ਲਓ। ਕਹਿੰਦਾ, ਜੀ ਆਓ ਸੁਰਮਾ, ਜਿਹੜਾ ਤਿੰਨ ਡੰਗ ਪਾਓ ਤੇ ਚਿੱਟਾ ਮੋਤੀਆ ਖਤਮ, ਸੱਤ ਡੰਗ ਪਾਓ ਤੇ ਕਾਲਾ ਮੋਤੀਆ ਖਤਮ। ਇਹਦੇ ਚ 12 ਜਮਾ 12, 24 ਜਮਾ 12, 36 ਜੜੀ ਬੂਟੀਆਂ ਦਾ ਇਸਤੇਮਾਲ ਕੀਤਾ ਗਿਆ। ਇਹਨੂੰ ਸੱਪ ਦੇ ਮੂੰਹ ਵਿੱਚ ਸਵਾ ਮਹੀਨਾ ਰੱਖਿਆ ਗਿਆ, ਫਿਰ ਇਹਨੂੰ ਬਸੰਤਰ ਵਿੱਚ ਸੋਧਿਆ ਗਿਆ। ਐਸਾ ਸੁਰਮਾ ਜਿਹੜਾ ਅੱਖ ਵਿੱਚ ਪਿਆ ਹੀ ਠੰਡ ਪਾਉਂਦਾ ਹੈ। ਆ ਭਾਈ ਤੂੰ ਆ ਅੱਗੇ। ਉਹ ਬੰਦੇ ਇੱਕੋ ਲਾਲੇ ਆ ਗਏ, ਸਾਰੇ ਬੰਦੇ ਦੇਖ ਰਹੇ ਆ ਤੇ ਉਹਦੇ ਅੱਖ ਵਿੱਚ ਉਸ ਸੁਰਮੇ ਦੇ ਉਹਨੇ ਸਲਾਈ ਪਾਈ। ਕਹਿੰਦਾ, ਪਈ ਠੰਡ? ਉਹ ਵਿਚਾਰਾ ਬੜਾ ਸਧਾਰਨ ਜਿਹਾ ਆਦਮੀ ਸੀ, ਨਾ ਚ ਸਿਰ ਹਿਲਾ ਦਿੱਤਾ। ਹੁਣ ਅੱਧੇ ਬੰਦੇ ਤਾਂ ਉੱਥੇ ਹੀ ਜਿਹੜਾ ਘੇਰਾ ਪਾ ਕੇ ਖੜੇ ਸੀ, ਤੁਰ ਗਏ। ਕਹਿੰਦਾ, ਨਹੀਂ ਜੀ, ਨਹੀਂ, ਨਹੀਂ, ਰੁਕੋ, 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 ਆ ਦੂਜੀ ਅੱਖ 'ਚ ਪਾਉਣੇ ਆ। ਉਹਨੂੰ ਕੁਝ ਇਸ਼ਾਰਾ ਜਿਹਾ ਕੀਤਾ ਤੇ ਉਹਨੂੰ ਫਿਰ ਉਹਦੇ ਦੂਜੀ ਅੱਖ ਵਿੱਚ ਸਲਾਈ ਪਾਈ। ਕਹਿੰਦਾ, ਪਈ ਠੰਡ? ਉਹ ਵਿਚਾਰਾ ਸਧਾਰਨ ਜਿਹਾ ਸੀਗਾ, ਇਸ਼ਾਰੇ ਨੂੰ ਸਮਝਿਆ ਨਹੀਂ ਤੇ ਫਿਰ ਨਾ ਚ ਸਿਰ ਹਿਲਾ ਦਿੱਤਾ ਵੀ ਨਾ। ਜਿਹੜੇ ਖੜੇ ਸੀ ਉਹ ਵੀ ਤੁਰ ਗਏ। ਫਿਰ ਉਹਦੇ ਕੰਨ 'ਚ ਜਾ ਕੇ ਕਹਿੰਦਾ, ਹੁਣ ਪਈ ਠੰਡ? ਏਦਾਂ ਹੀ ਨਾ ਕਈਆਂ ਨੂੰ ਹਾਜ਼ਰੀ ਲਵਾਉਣ ਦਾ ਬੜਾ ਹੁੰਦਾ। ਕਹਿੰਦਾ ਕੋਈ ਗੁਜ਼ਰ ਗਿਆ ਤੇ ਉਹ ਇੱਕ ਰਾਜਨੇਤਾ ਆਇਆ ਫਟਾਫਟ, ਫਟਾਫਟ, ਫਟਾਫਟ ਆ ਕੇ, ਜੀ ਆ ਜਿਹੜਾ ਗੁਜ਼ਰਿਆ, ਉਹਦੇ ਨਾਲ ਮੇਰਾ ਬੜਾ ਮਿਲਣ ਵਰਤਾਰਾ ਸੀਗਾ, ਰੋਜ਼ ਅਸੀਂ ਮਿਲਦੇ ਸਾਂ, ਇਹ ਸੀ, ਉਹ ਸੀ। ਕੋਲ ਜਾ ਕੇ ਸੈਕਟਰੀ ਨੇ ਕਿਹਾ, ਕਿਤੇ ਛਿੱਤਰ ਨਾ ਖਾ ਲਈਂ, ਮਰਨ ਵਾਲੀ ਜਨਾਨੀ ਹੈ। ਚਲੋ, ਐਨੀਹਾਊ, ਆ 2 ਮਿੰਟ ਦੇ ਦੋ ਹਲਕੇ ਫੁਲਕੇ ਲਤੀਫੇ ਸੀਗੇ। ਹੁਣ ਮੈਂ ਭੂਸ਼ਣ ਜੀ ਨੂੰ ਬੁਲਾ ਰਿਹਾ ਕਿ ਉਹ ਆਪਣੀ ਗੱਲ ਰੱਖਣਗੇ। ਭੂਸ਼ਣ ਜੀ।